ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਅਕਬਰ, ਪਿੰਡ ਸੈਨਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
90414 83135।
90414 83135।
83135।
ਪਹਿਲਾ ਨੰਬਰ ਆਪਾਂ ਜਿਹੜੀ ਵੱਡੀ ਕੱਟੀ ਦੇਖੀ ਇਹਨੇ, ਕਿੰਨੀ ਕੁ ਉਮਰ ਹੋਊਗੀ ਜੀ?
ਇਹਦੀ ਹੈਗੀ ਹੈ 1.75 ਸਾਲ ਉਮਰ ਜੀ।
ਠੀਕ ਹੈ, 1.5 ਤੋਂ 1.75 ਸਾਲ ਦੀ, ਦੰਦੋਂ ਬਿਲਕੁਲ ਖੀਰੀ ਹੈ ਹਨਾ?
ਹਾਂਜੀ ਹਾਂਜੀ, ਖੀਰੀ ਹੈ ਜੀ।
ਠੀਕ ਹੈ, ਤੇ ਕੋਈ ਮਾਂ ਵਗੈਰਾ ਬਾਰੇ ਪਤਾ ਜਾਂ ਨਹੀਂ ਪਤਾ ਆਪਾਂ ਨੂੰ?
ਨਹੀਂ, ਆਪਾਂ ਮਤਲਬ ਕਿ ਕਾਹਨੂੰ ਦੱਸਣਾ ਯਾਰ, ਕੋਈ ਕਿਸੇ ਦੀ ਦੱਸ ਦਿੰਦਾ, ਕੋਈ ਕਿਸੇ ਦੀ।
ਠੀਕ ਹੈ, ਵੀ ਮੰਨ ਕੇ ਥਣ ਚਾਰ ਆ, ਕੋਈ ਫੋਟ ਸਾਂਗ ਨਹੀਂ, ਵੀ ਆਪਦੀ ਸਮਝ ਨਾਲ ਦੇਖ ਕੇ ਬੰਦਾ ਲੈਵੇ ਹਨਾ।
ਹਾਂ, ਜੋ ਵੀ ਹੈ ਸਾਹਮਣੇ। ਹਾਂਜੀ ਹਾਂਜੀ ਹਾਂਜੀ।
ਸਿੰਗ ਸੋਹਣਾ, ਝੋਲੀ ਚੰਗੀ ਆ। ਇਹਦੇ ਭਾਅ ਦੀ ਗੱਲ ਕਰੀਏ, ਭਾਅ ਕੀ ਰਹੂ ਇਹਦਾ?
ਇਹਦਾ 32,000 ਰੁਪਏ ਰੇਟ ਹੈ ਜੀ।
ਮਾਨਤਾਨ ਹੋ ਜਾਊਗਾ ਧੋਰੀ ਬਾਹਰ ਨੂੰ ਉਹਨੂੰ।
ਹਾਂਜੀ, ਹੋ ਜੂਗਾ ਜੀ।
ਸੋ ਵੀਰੋ 32,000 ਰੁਪਏ ਇਹਦੀ ਕੱਟੀ ਦੀ ਕੀਮਤ ਆ, ਮਾਨਤਾਨ ਮੌਕੇ ਤੇ ਹੋ ਜਾਊਗਾ। ਸਿੰਗ ਸੁੰਗ ਦੇਖੋ, ਸੋਹਣਾ ਸਿੰਗ ਆ, ਕੁੰਡਾ, ਤੇ ਬਾਕੀ ਸੰਮੀ ਬੜੀ ਬਹੁਤ ਜ਼ਿਆਦਾ ਆ। ਦੇਖੋ ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਖੜੀ ਪਿੱਠ ਦੀ ਕੱਟੀ ਆ। ਰੇਟ 32,000, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਐਵੇਂ ਕਹੇ ਜੇ ਮੋਦੀ ਦਾਰੇ ਜੇ ਕੋਈ ਪਤਾ ਨਹੀਂ ਕੀ ਪਤਾ ਕਿਹੜੇ ਸੀਮਨ ਦੀ ਆ, ਪਰ ਕੁਆਲਿਟੀ ਕੱਟੀ 'ਚ ਬਹੁਤ ਜ਼ਿਆਦਾ ਆ। ਸੋ ਸਿੰਗ ਦੇਖੋ, ਸੋਹਣਾ ਕੁੰਡਾ ਸਿੰਗ, ਤੇ 32 ਚ ਨਰਮ ਹੋ ਜੂਗੀ। ਝੋਲੀ ਦੇਖੋ ਪੂਰੀ ਓਕੇ ਆ, ਸਾਫ ਸੁਥਰੀ ਖੜੀ ਪਿੱਠ ਦੀ ਕੱਟੀ ਆ, ਸਾਂਭ ਸੰਭਾਲ ਵਾਲੀ। ਲਗਭਗ 5-4 ਮਹੀਨੇ ਸਾਂਭ ਕੇ ਕੱਟੀ ਆਸ ਲੱਗਣ ਦੇ ਬਿਲਕੁਲ ਕਾਬਲ ਆ। ਅੱਗੇ ਦੂਜੇ ਨੰਬਰ ਤੇ ਕੱਟੀ ਜਿਹੜੀ ਦੇਖੀ ਆ, ਝੋਲੀ ਦੇਖ ਸਕਦੇ ਇਹਦੀ ਵੀ ਸੋਹਣੀ ਝੋਲੀ ਆ। ਇਹਦੀ ਉਮਰ ਕਿੰਨੀ ਗਾ?
ਇਹਦੀ 13 ਕੁ ਮਹੀਨੇ ਉਮਰ ਹੈ ਜੀ।
ਠੀਕ ਆ, 13 ਕੁ ਮਹੀਨੇ ਇਹਦੀ ਉਮਰ ਆ ਹਨਾ।
ਹਾਂਜੀ
ਇਹਦਾ ਤੇ ਰਿਕਾਰਡ ਵਗੈਰਾ ਪਤਾ ਕੋਈ ਆਪਾਂ ਨੂੰ?
ਹਾਂਜੀ ਹਾਂਜੀ, ਹੈਗਾ ਜੀ। ਆ ਮੰਨ ਕੇ ਚੱਲ ਆਪਣੇ ਨਾਲ ਪਿੰਡ ਹੈਗਾ ਚੀਮਿਆ, ਤੇ ਉੱਥੋਂ ਆਪਾਂ ਕੱਟੀ ਲਿਆਂਦੀ ਸੀ, ਗਾਹਾਂ ਉਹਨਾਂ ਨੇ ਲਿਆਂਦੀ ਸੀ ਮੱਝ ਹਰਿਆਣੇ ਤੋਂ ਜੀ।
ਠੀਕ ਆ, ਠੀਕ ਹੈ,
ਮੱਝ ਸੇਲ ਕਰਤੀ ਸੀ, ਕੱਟੀ ਆਪਾਂ ਲੈ ਆਂਦੀ ਸੀ।
ਠੀਕ ਹੈ। ਬਾ ਪੂਛ ਜਮਾ ਕਾਲੀ ਆ ਹਨਾ।
ਜੈਡ ਬਲੈਕ ਹੈ ਜੀ ਕੱਟੀ।
ਕਿੰਨਾ ਦੁੱਧ ਆਦਾ ਮੈਂ ਥੱਲੇ?
17 ਲੀਟਰ ਦੱਸਦੇ ਜੀ।
ਠੀਕ ਹੈ, ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ 26,000 ਰੁਪਏ ਰੇਟ ਹੈ ਜੀ।
26,000।
ਹਾਂਜੀ।
ਧੋਰੀ ਬਾਹਰ ਨੂੰ। ਸੋ ਵੀਰੋ 26,000 ਰੁਪਏ ਦਾ ਕੱਟੀ ਦਾ ਰੇਟ ਆ। ਹਰਿਆਣੇ ਚੋਂ ਚੀਮੇ ਤੋਂ ਬੰਦੇ ਮੈਂ ਲੈ ਕੇ ਆਏ ਸੀ, ਉਹਨਾਂ ਤੋਂ ਬਾਈ ਇਹ ਕੱਟੀ ਲੈ ਆਏ। ਸਿੰਗ ਸੁੰਗ ਸੋਹਣਾ, 26,000 ਚੋਂ ਮਾਨਤਾਨ ਹੋ ਜੂ, ਪਰ ਕੱਟੀ ਕੋਕਾ ਵੀ ਹੈ ਜਮਾ, ਕੁਆਲਿਟੀ ਬਹੁਤ ਜ਼ਿਆਦਾ ਹੈ ਕੱਟੀ ਦੇ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਦੇਖੋ ਖੜੀ ਪਿੱਠ ਦੀ ਜਮਾ, ਤੇ ਬਾਕੀ ਤੇ ਗਰਦਨ ਗੁਰਦਨ ਦੇਖੋ ਕੱਟੀ ਦੀ ਜਮਾ ਪੂਰੀ ਸਾਫ ਸੁਥਰੀ ਓਕੇ ਆ, ਤੇ ਲਿੱਸੀ ਨਾ ਵੀ ਕੋਈ ਨਹੀਂ ਕਿਸੇ ਪਾਸੇ, ਇਹ ਕੁਆਲਿਟੀ ਬਹੁਤ ਆ। ਸੋ ਪਿੰਡ ਸੈਨਾ, ਜ਼ਿਲ੍ਹਾ ਬਰਨਾਲਾ, ਉਹ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਥਣ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਚਾਰੇ ਥਾਂ ਨਿਖੜਵੇਂ। ਕੋਈ ਵੀ ਕੱਟੀ ਤੁਹਾਡੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।